ਅਸਲਾਮ ਵਾਲੇਕਮ ਜੀ ਸਭ ਤੋਂ ਪਹਿਲਾਂ ਕੀ ਹਾਲ ਚਾਲ ਉਮੀਦ ਕਰਨਾ ਸਭ ਬਦਿਆ ਹੋਗੇ ਚੜ੍ਹਦੀ ਕਲਾ ਚ ਹੋਗੇ ਮਾਲਕ ਸੋਨਾ ਤਨੂ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ ਆਪਣੀ ਕਿਰਪਾ ਥੋੜੀ ਤੇ ਬਣਾਈ ਰੱਖੇ ਤੇ ਅੱਜ ਆਪਾਂ ਵੀਡੀਓ ਜਿਹੜਾ ਦੇਖਣ ਆਲੇ ਰਿਐਕਸ਼ਨ ਦੇਣ ਆਲੇ ਆ ਇੱਕ ਕ੍ਰਿਸਚਨ ਬੰਦੇ ਨੇ ਚਾਰ ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਤੇ Hindu ਪੰਡਿਤ ਜਿਹੜਾ ਹੈਗਾ ਉਹ ਤੇ ਗੁੱਸਾ ਕਰ ਬੈਠਾ ਤੇ ਅਸੀਂ ਆਹਸਤਾ ਹਿਸਤਾ ਦੇਖ ਰਹੇ ਆ ਜਿਹੜੇ Hindu ਲੋਕ ਹੈਗੇ ਨੇ ਉਹ ਵੀ ਆਹਸਤਾ ਹਿਸਤਾ ਸਿੱਖੀ ਨੂੰ ਖਾਲਸਾਣ ਨੂੰ ਸਿੱਖੀਜ਼ਮ ਨੂੰ ਪ੍ਰੋਮੋਟ ਕਰਦੇ ਪਏ ਨੇ ਵਿੱਚ ਕੁਝ ਲੋਕ ਹੈਗੇ ਨੇ ਜੋ ਕਿ ਨਹੀਂ ਸਪੋਰਟ ਕਰਦੇ ਤੇ ਆਇਸਤਾ ਇਸੇ ਜਿਹੜੀ ਹੋਣ ਦੀ ਨਿਊ ਯੂਥ ਹੈ ਜਾਂ ਯੰਗ ਜਨਰੇਸ਼ਨ ਹੈ ਜੀ ਉਹ ਆਇਸਤਾ ਇਸਾ ਇਸ ਚੀਜ਼ ਨੂੰ ਸਮਝਦੀ ਪਈ ਹੈ ਤੇ ਉਹ ਇਹਨਾਂ ਨੂੰ ਸਪੋਰਟ ਕਰਨਾ ਵੀ ਸ਼ੁਰੂ ਕਰ ਰਹੀ ਹੈ ਤੇ ਇਸੇ ਤਰ੍ਹਾਂ ਕੁਝ 올ਡ ਜਨਰੇਸ਼ਨ ਸਾਡੀ ਜਿਹੜੀ ਹੈਗੀ ਹੈ ਜਿਹੜੇ ਸਾਡੇ ਐਲਡਰਸ ਹੈਗੇ ਨੇ ਉਹ ਵੀ ਇਸ ਚੀਜ਼ ਨੂੰ ਸਮਝਦੇ ਪਏ ਨੇ ਸਪੋਰਟ ਕਰ ਰਹੇ ਨੇ ਅਗਰ ਜਿਹੜਾ ਵੀਡੀਓ ਹੋਣ ਵਾਲਾ ਹੈ ਉਹ ਤੇ ਰਿਐਕਸ਼ਨ ਦੇਣੀ ਹੈ ਤੇ ਮੈਂ ਤੁਹਾਨੂੰ ਮਿਲਣਾ ਰਿਐਕਸ਼ਨ ਤੋਂ ਬਾਅਦ ਚਲੋ ਜੀ ਵੀਡੀਓ ਪਲੇ ਕਰਾਂ ਥ੍ਰੋਨ ਨੂੰ ਆਹਨੀਆਂ ਚੀਜ਼ਾਂ ਖੋਲ ਕੇ ਤੋ ਧਾਰਮਿਕ ਬੰਦਾ ਧਾਰਮਿਕ ਬੰਦੇ ਨੇ ਗੱਲ ਜੱਜਦੀ ਨਹੀਂ ਸੀ ਕਿਉਂਕਿ ਧਾਰਮਿਕ ਬੰਦੇ ਸਰਬ ਧਰਮਾਂ ਦੀ ਗੱਲ ਕਰਦੇ ਹੁੰਦੇ ਨੇ ਜਿਸ ਧਰਮ ਚ ਤੂੰ ਹੈਗਾ ਤੂੰ ਉਸ ਦੀ ਗੱਲ ਕਰਨੀ ਹੈ ਤੇ ਉਹ ਧਰਮ ਦੀ ਜਿਹੜੀ ਗੱਲ ਤੂੰ ਰੱਖੀ ਹੈ ਬਖੂਬੀ ਰੱਖੀ ਹੈ ਸ਼ਾਇਦ ਸਾਡੇ ਪੰਜਾਬੀਆਂ ਨੂੰ ਸਾਡੇ ਹਿੰਦੂ ਸਿੱਖਾਂ ਨੂੰ ਹੁਣ ਤੇਰੇ ਇਸ ਬਿਆਨ ਤੋਂ ਬਾਅਦ ਗੱਲ ਸਮਝ ਆ ਜਾਏ ਕਿ ਅਸੀਂ ਆਪਣੇ ਘਰ ਚ ਪੱਕੇ ਰਹਿਣਾ ਹੈ ਮੇਰੀ ਆਪਣੀ ਹੋਸ਼ ਆਵਾਜ਼ ਦੇ ਵਿੱਚ ਅਸੀਂ ਪੰਜਾਬ ਦੇ ਅਜੇ ਘਰ ਬਹੁਤ ਦੇਖਿਆ ਬੜਾ ਸਮਾਂ ਦੇਖਿਆ ਬੀਜੇ ਸਾਡੇ ਕਿਸੇ ਗਵਾਂਢ 'ਚ ਮੌਤ ਹੋ ਜਾਂਦੀ ਸੀ ਤੇ ਆਪਣੇ ਘਰ ਦੇ ਵਿੱਚ ਜਿੱਡਾ ਮਰਜ਼ੀ ਪ੍ਰੋਗਰਾਮ ਹੋਵੇ ਢੋਲ ਕੀ ਛੈਣਾ ਨਹੀਂ ਵੱਜਦਾ ਇਹ ਧਰਮ ਸਾਡੇ ਭਾਰਤ ਦਾ ਧਰਮ ਨਹੀਂ ਇਸ ਗੱਲ ਤੋਂ ਕੋਈ ਗਰੇਜ਼ ਨਹੀਂ ਕੀਤਾ ਜਾ ਸਕਦਾ ਨਾ ਕੋਈ ਬੰਦਾ ਇੱਥੇ ਕਿੰਤੂ ਪਰੰਤੂ ਕਰ ਸਕਦਾ ਇਹ ਭਾਰਤੀ ਧਰਮ ਨਹੀਂ ਇਸਾਈ ਜਿਹੜਾ ਧਰਮ ਹੈ ਇਸਾਈ ਮਿਸ਼ਨਰੀ ਹੈ ਇਹ ਸਾਡੀ ਉਹਨਾਂ ਦਾ ਦੇਖੋ ਇੰਡੀਆ ਦੀ ਸੱਭਤਾ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਲੋਕਾਂ ਨੂੰ 0% ਵੀ ਸਾਡੇ ਵਿਚਾਰਾਂ ਦੀ ਸਾਡੇ ਵਕਾਰਾਂ ਦੀ ਤੇ ਸਾਡਾ ਜਿਹੜਾ ਕਲਚਰ ਹੈ ਜੀ ਜਿਹਨੂੰ ਕਲਚਰ ਕਹਿੰਦੇ ਆ ਲਿਟਰੇਚਰ ਕਹਿੰਦੇ ਆ ਉਹਦੀ ਨੌਲੇਜ ਟੋਲੀ ਵਾਪਸ ਆ ਜਾਂਦੀ ਤਾਂ ਵੀ ਬਾਜਾ ਨਹੀਂ ਸੀ ਵਜਾਂਦੇ ਕੀ ਜੜਿਆਂ ਤੱਕ ਵਧਾਈ ਨਹੀਂ ਸੀ ਦਿੰਦੇ ਲੋਕ ਇਹ ਕਹਿੰਦੇ ਸੀ ਵੀ ਨੱਚਣ ਕੇ ਵਧਾਈ ਲੈਣ ਆਏ ਨੇ ਤੇ ਨਾਲ ਦਾ ਗਵੰਢੀ ਗੁੱਸਾ ਮੜਾਏਗਾ ਵੀ ਉਹਦੇ ਘਰ ਮਰਗਤ ਹੋਈ ਹੈ ਧਰਮ ਦਾ ਪ੍ਰਚਾਰਕ ਇਸ ਤਰੀਕੇ ਨਾਲ ਦੂਸਰੇ ਧਰਮ ਦੇ ਅੰਗੇਸਟ ਜਾ ਕੇ ਮਤਲਬ ਉਦਾਹਰਨ ਦੇਣ ਲੱਗਿਆ ਹੋਵੇ ਤੇ ਇਸ ਹੇਟਲੇ ਪੱਤਰ ਦੀ ਉਦਾਹਰਨ ਦੇਵੇ ਤੇ ਫਿਰ ਜਿਹੜੇ ਉਹਦੇ ਅਨਿਆਈ ਹੋਣਗੇ ਫਿਰ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਕਈ ਪਾਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਪੰਜਾਬੀਆਂ ਦੇ ਗੋਤ ਲਾਣ ਲੱਗੇ ਪੰਜਾਬੀਆਂ ਦੇ ਗੋਤ ਲਾਣ ਇਸ ਗੱਲ ਦਾ ਵਿਰੋਧ ਵੀ ਹੋਣਾ ਚਾਹੀਦਾ ਪੱਤਰਕਾਰ ਦਾ ਨਹੀਂ ਲਾਉਣਾ ਚਾਹੀਦਾ ਬਿਲਕੁਲ ਨਹੀਂ ਲਾਣੇ ਚਾਹੀਦੇ ਕਿਉਂਕਿ ਜਦੋਂ ਉਹ ਮਸੀਹ ਬਣ ਗਏ ਤਾਂ ਉਹ ਆਪਣੇ ਨਾਂ ਦੇ ਮਗਰ ਮਸੀਹ ਲਾਣ ਤੇ ਜਿਹੜੇ ਪਾਸਟਰ ਨਰੋਲੇ ਨੇ ਇਹ ਹਰਕਤ ਕੀਤੀ ਹੈ ਇਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਪੰਜਾਬ ਸਰਕਾਰ ਨੂੰ ਆਪੇ ਕਰ ਦੇਣੀ ਚਾਹੀਦੀ ਹੈ ਪਾਸਟਰ ਅੰਕਰ ਨਰੂਲਾ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਜੋ ਕਿ ਇਸ ਵੇਲੇ ਸੋਸ਼ਲ ਮੀਡੀਆ ਤੇ ਲਗਾਤਾਰ ਕਾਫੀ ਵਾਇਰਲ ਹੋ ਰਿਹਾ ਵੱਖ-ਵੱਖ ਸਮਾਜ ਜਾਂ ਫਿਰ ਵੱਖ-ਵੱਖ ਧਰਮਾਂ ਦੇ ਵੱਲੋਂ ਇਸ ਦੇ ਪ੍ਰਤੀਕਰਮ ਵੀ ਆ ਰਹੇ ਨੇ ਇਸ ਵੇਲੇ ਹਿੰਦੂ ਤਖਤ ਕੀ ਸੋਚ ਰਿਹਾ ਅੰਕਰ ਨਰੂਲਾ ਦੇ ਇਸ ਬਿਆਨ ਨੂੰ ਲੈ ਕੇ ਸਾਡੇ ਨਾਲ ਹਿੰਦੂ ਤਖਤ ਦੇ ਮੁਖੀ ਬ੍ਰਹਮਾਨੰਦ ਗਿਰੀ ਜੀ ਨੇ ਬਹੁਤ ਬਹੁਤ ਸਵਾਗਤ ਹੈ ਜੀ ਜੈ ਮਈ ਜੈ ਮਹਾਕਾਲ ਜੀ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਅੰਕਰ ਨਰੂਲਾ ਹੋਰਾਂ ਦੇ ਵੱਲੋਂ ਪਹਿਲਾਂ ਤੇ ਵੀ ਕਾਫੀ ਜ਼ਿਆਦਾ ਇਸ ਤਰੀਕੇ ਦੇ ਨਾਲ ਵਿਵਾਦਿਤ ਬਿਆਨ ਦਿੱਤੇ ਗਏ ਨੇ ਖਾਸ ਕਰਕੇ ਸ਼ਹੀਦੀ ਜੋੜ ਮੇਲ ਦੇ ਸਬੰਧ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਕਸਰ ਹੀ ਹੁੰਦਾ ਹੈ ਅਕਸਰ ਹੀ ਹੁੰਦਾ ਹੈ ਕਿ 크리스마ਸ ਇਸ ਤਰੀਕੇ ਨਾਲ ਨਾ ਮਨਾਈ ਜਾਵੇ ਸ਼ਾਂਤ ਮੈਈ ਤਰੀਕੇ ਨਾਲ ਵੀ ਮਨਾਈ ਜਾ ਸਕਦੀ ਆ ਅੰਕਰ ਨਰੂਲਾ ਨੇ ਜਿਸ ਹਿਸਾਬ ਦੇ ਨਾਲ ਕੰਪੈਰੀਜ਼ਨ ਕੀਤਾ ਕਿ ਇੱਕ ਘਰ ਦੇ ਵਿੱਚ ਕੋਈ ਮਰ ਗਿਆ ਦੂਸਰੇ ਘਰ ਦੇ ਵਿੱਚ ਕੋਈ ਬਾਰਾਤ ਹੈ ਉਹ ਕਿਵੇਂ ਕਿ ਇਸ ਤਰੀਕੇ ਦੇ ਨਾਲ ਕਿਸ ਹੇਟਲੇ ਪੱਧਰ ਦੇ ਆ ਇਹ ਬਿਆਨ ਤੁਸੀਂ ਦੇਖਦੇ ਹੋ ਦੇਖੋ ਪਹਿਲਾਂ ਤਾਂ ਮੈਂ ਇਹ ਜਿਹੜੀ ਆਪਾਂ ਇੱਥੇ ਗੱਲ ਕਰਨੀ ਹੈ ਜੀ ਮੈਂ ਇਹਦਾ ਮੋਰਲ ਜਿਹੜੀ ਆਈਡੀਆ ਉਹ ਆਪਣੇ ਸ਼ਬਦਾਂ ਚ ਬਿਆਨ ਕਰਦਾ ਵੀ ਅੰਕੁਰ ਨਰੋਲਾ ਦਾ ਜਿਹੜਾ ਬਿਆਨ ਹੈ ਉਹਦੀ ਕਰੜੇ ਸ਼ਬਦਾਂ ਚ ਨਖੇਦੀ ਤੇ ਨਿੰਦਿਆ ਕਰਦਾ ਦੂਸਰੀ ਗੱਲ ਮੈਂ ਹਮੇਸ਼ਾ ਇੱਕ ਗੱਲ ਤੇ ਤਵੱਜੋ ਕਰਦਾ ਆ ਹਮੇਸ਼ਾ ਇੱਕ ਗੱਲ ਤੇ ਜ਼ੋਰ ਦਿੰਦਾ ਆ ਗੱਦੀ ਤਾਂ ਮੈਂ 2 ਸਾਲ ਤੋਂ ਬੈਠਾ ਸ੍ਰੀ ਹਿੰਦੂ ਤਖਤ ਦੀ ਜੀ ਮੇ ਤੋਂ ਪਹਿਲਾਂ ਮੇਰੇ ਗੁਰੂ ਜਗਤ ਗੁਰੂ ਪੰਚਾਨੰਦ ਗਰੀ ਜੀ ਮਹਾਰਾਜ ਇਸ ਗੱਦੀ ਦੇ ਬਰਾਜਮਾਨ ਸੀ ਮੈਂ ਉਹਨਾਂ ਦਾ OSD ਤੇ 올 ਇੰਡੀਆ ਹੂੰ ਪ੍ਰਧਾਨ ਹੁੰਦੇ ਦੇ ਨਾਤੇ ਬੋਲਦਾ ਰਹਿੰਦਾ ਸੀ ਕਾਰਨ ਹੈ ਜਿਹਦੇ ਮੈਂ ਇਸ ਕਮਿਊਨਿਟੀ ਦੇ ਉਹਦੇ ਬੋਲਦਾ ਸੀ ਤੇ ਲੋਕੀ ਕਹਿੰਦੇ ਸੀ ਵੀ ਇੱਕ ਕ੍ਰਿਸਚੀਅਨਾਂ ਦੇ ਖਿਲਾਫ ਬੋਲਦਾ ਹੂੰ ਗੱਲ ਇਹ ਆ ਇਸ ਗੱਲ ਦੇ ਦੇ ਬਿਆਨ ਨੇ ਨਰੋਲੇ ਦੇ ਨੇ ਇਹ ਗੱਲ ਸਿੱਧ ਕਰਤੀ ਵੈਸੇ ਤਾਂ ਇਹਦੇ ਨਾਂ ਦੇ ਮਗਰ ਨਰੋਲਾ ਲੱਗਦਾ ਪੰਜਾਬੀ ਹੈ ਹੂੰ ਇਹਨੂੰ ਸਾਡੇ ਪੰਜਾਬ ਦੀ ਸਭਤਾ ਦਾ ਪਤਾ ਹੋਣਾ ਚਾਹੀਦਾ ਪਰ ਜਿਸ ਧਰਮ ਨਾਲ ਇਹਦਾ ਸੰਬੰਧ ਹੈ ਉਹਨਾਂ ਦਾ ਦੇਖੋ ਇੰਡੀਆ ਦੀ ਸਭਤਾ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਲੋਕਾਂ ਨੂੰ 0% ਵੀ ਸਾਡੇ ਵਿਚਾਰਾਂ ਦੀ ਸਾਡੇ ਵਕਾਰਾਂ ਦੀ ਤੇ ਸਾਡਾ ਜਿਹੜਾ ਕਲਚਰ ਹੈ ਜੀ ਜਿਹਨੂੰ ਕਲਚਰ ਕਹਿੰਦੇ ਆ ਲਿਟਰੇਚਰ ਕਹਿੰਦੇ ਆ ਉਹਦੀ ਨੌਲੇਜ ਨਹੀਂ ਪਰ ਲੋਕ ਤਾਂ ਬਾਬਾ ਜੀ ਸਾਡੇ ਹੀ ਗਏ ਨੇ ਉਧਰ ਸਾਡੇ ਲੋਕਾਂ ਨੂੰ ਕਿਸੇ ਵੀ ਤਰੀਕੇ ਦਾ ਹੈਗਾ ਤਾਂ ਇਹ ਵੀ ਸਾਡਾ ਹੀ ਹੈ ਪੰਜਾਬੀ ਹੈ ਬਿਲਕੁਲ ਠੀਕ ਹੈ ਪਰ ਉਹਦੇ ਕਹਿਣ ਤੇ ਦੱਸਣ ਦੇ ਮੁਤਾਬਕ ਕਿਉਂਕਿ ਲੋਕਾਂ ਦਾ ਜਿਹੜਾ ਦਿਮਾਗ ਹੈ ਜਿਹੜਾ ਧਰਮ ਹੈ ਉਹਦੇ ਚ ਜਾ ਕੇ ਉਹ ਜਿਆ ਹੋ ਜਾਂਦਾ ਹੂੰ ਇਹ ਧਰਮ ਸਾਡੇ ਭਾਰਤ ਦਾ ਧਰਮ ਨਹੀਂ ਇਸ ਗੱਲ ਤੋਂ ਕੋਈ ਗਰੇਜ ਨਹੀਂ ਕੀਤਾ ਜਾ ਸਕਦਾ ਨਾ ਕੋਈ ਬੰਦਾ ਇਹ ਤੇ ਕਿੰਤੂ ਪਰੰਤੂ ਕਰ ਸਕਦਾ ਬਿਲਕੁਲ ਇਹ ਭਾਰਤੀ ਧਰਮ ਨਹੀਂ ਇਸਾਈ ਜਿਹੜਾ ਧਰਮ ਹੈ ਇਸਾਈ ਮਿਸ਼ਨਰੀ ਹੈ ਇਹ ਸਾਡੀ ਨਹੀਂ ਹੂੰ ਸਾਡੇ ਦਾ ਧਰਮ ਜਿਹੜੇ ਉਹ ਬੜੇ ਕਲੀਅਰ ਕਟਾ ਹੈ ਹਿੰਦੁਸਤਾਨ ਦੇ ਨੇੜੇ-ਨੇੜੇ ਵੀਕਨੈਸਾ ਹੈ ਹੀ ਨਹੀਂ ਸੀ ਆਹ ਕੰਟਰੀਆਂ 'ਚ ਵੀ ਨਹੀਂ ਸੀ ਜਾਂ ਮੁਸਲਮ ਧਰਮ ਸੀ ਜਾਂ ਹਿੰਦੂ ਸੀ ਇਹ ਚੱਲਿਆ ਜਾਂ ਆਪੇ ਏਸ਼ੀਆ ਦੀ ਗੱਲ ਕਰ ਲਈਏ ਏਸ਼ੀਆ ਦੇ ਵਿੱਚ ਵੀ ਸਾਰੇ 'ਚ ਜਾਂ ਇਸਲਾਮੀ ਲੋਕ ਸੀ ਤੇ ਜਾਂ ਹਿੰਦੂ ਲੋਕ ਸੀ ਦੂਸਰੀ ਗੱਲ ਜਦੋਂ ਨੇ ਗੱਲ ਕੀਤੀ ਹੈ ਵੀ ਜੇ ਇੱਕ ਘਰ 'ਚ ਵਿਆਹ ਹੋਏ ਦੂਜੇ ਘਰ 'ਚ ਮਰਗਤ ਹੋਏ ਮੈਂ ਉਹਨੂੰ ਇਹ ਗੱਲ ਦੱਸਣੀ ਚਾਹਨਾ ਵੀ ਨਰੋਲਾ ਜੀ ਗੱਲ ਸੁਣ ਇੱਕ ਮੇਰੀ ਸਾਰੀਆਂ ਚੀਜ਼ਾਂ ਖੋਲ ਕੇ ਹਰੇਕ ਚੀਜ਼ ਤੂੰ ਧਾਰਮਿਕ ਬੰਦਾ ਧਾਰਮਿਕ ਬੰਦੇ ਨੂੰ ਗੱਲ ਜੱਜਦੀ ਨਹੀਂ ਸੀ ਕਿਉਂਕਿ ਧਾਰਮਿਕ ਬੰਦੇ ਸਰਬ ਧਰਮਾਂ ਦੀ ਗੱਲ ਕਰਦੇ ਹੁੰਦੇ ਨੇ ਪੰਜਾਬ ਦੀ ਸੱਭਤਾ ਦੀ ਗੱਲ ਦੱਸਦਾ ਪੰਜਾਬੀ ਹੁੰਦੇ ਨਾਲ ਤੇ ਪੰਜਾਬੀ Hindu ਹੁੰਦੇ ਨਾਲ ਤੇ ਗੱਲ ਦੱਸਦਾ ਵੀ ਜਿਹੜੇ ਸਾਡੇ ਪਿੰਡਾਂ 'ਚ ਕਿਸੇ ਦੀ ਮੌਤ ਹੋ ਜਾਂਦੀ ਹੈ ਨਾ ਤੂੰ ਕਿਹਾ ਵੀ ਦੂਜੇ ਘਰ ਘੋੜੀ ਚੜਦਾ ਅਗਲਾ ਵਾਜੇ ਵੱਜਦੇ ਆ ਵਿਆਹ ਹੁੰਦਾ ਇਹ ਸਾਡੀ ਸੱਭਤਾ ਨਹੀਂ ਹੈਗੀ ਇਹ ਅੰਗਰੇਜ਼ਾਂ ਦੀ ਸੱਭਤਾ ਸਹੀ ਆ ਤੂੰ ਆਪਣੀ ਥਾਂ ਤੇ ਜਿਸ ਧਰਮ 'ਚ ਤੂੰ ਹੈਗਾ ਤੂੰ ਉਸ ਦੀ ਗੱਲ ਕਰਨੀ ਹੈ ਤੇ ਉਹ ਧਰਮ ਦੀ ਜਿਹੜੀ ਗੱਲ ਤੂੰ ਰੱਖੀ ਹੈ ਬਖੂਬੀ ਰੱਖੀ ਹੈ ਸ਼ਾਇਦ ਸਾਡੇ ਪੰਜਾਬੀਆਂ ਨੂੰ ਸਾਡੇ Hindu ਸਿੱਖਾਂ ਨੂੰ ਹੁਣ ਤੇ ਇਸ ਬਿਆਨ ਤੋਂ ਬਾਅਦ ਗੱਲ ਸਮਝ ਆ ਜੇ ਵੀ ਅਸੀਂ ਆਪਣੇ ਘਰ ਚ ਪੱਕੇ ਰਹਿਣਾ ਕਿਉਂਕਿ ਸਾਡੇ ਦਾ ਕਿਸੇ ਪਿੰਡ ਚ ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ ਸਾਰਾ ਪਿੰਡ ਅਫਸੋਸ ਮਣਾਉਂਦਾ ਹੈ ਅਸੀਂ ਦਾ ਚੁੱਲਾ ਤੱਕ ਵੀ ਨਹੀਂ ਬਾਲਦੇ ਜਿਹੜਾ ਸਾਡਾ ਪੁਰਾਣਾ ਕਲਚਰ ਹੈ ਦੂਸਰੀ ਗੱਲ ਵਿਆਹ ਦੀ ਗੱਲ ਜਾਂ ਢੋਲਕੀ ਬਾਜੇ ਦੀ ਗੱਲ ਮੈਂ ਰਿਆ 82 ਦਾ ਡੇਟ ਆਫ ਬਰਥ ਹੈ ਮੇਰੀ ਆਪਣੀ ਹੋਸ਼ ਆਵਾਜ਼ ਦੇ ਵਿੱਚ ਅਸੀਂ ਪੰਜਾਬ ਦੇ ਅਜਿਹੇ ਘਰ ਬਹੁਤ ਦੇਖਿਆ ਬੜਾ ਸਮਾਂ ਦੇਖਿਆ ਵੀ ਜੇ ਸਾਡੇ ਕਿਸੇ ਗਵਾਂਢ ਚ ਮੌਤ ਹੋ ਜਾਂਦੀ ਸੀ ਤੇ ਆਪਣੇ ਘਰ ਦੇ ਵਿੱਚ ਜਿੱਡਾ ਮਰਜ਼ੀ ਪ੍ਰੋਗਰਾਮ ਹੈ ਢੋਲਕੀ ਛੈਣਾ ਨਹੀਂ ਵੱਜਦਾ ਜੇ ਬਰਾਤ ਵੀ ਕਮਾ ਕੇ ਰਾਹ ਪਰਲੇ ਪਾਸੇ ਲਿਜਾ ਕੇ ਪਿੰਡ ਦੇ ਬਾਹਰ ਜਾ ਕੇ ਕੁੜੀ ਵਾਲੇ ਦੇ ਘਰ ਦੇ ਬਾਹਰ ਵਾਜਾ ਵੱਜਦਾ ਸੀ ਆਪਣੇ ਪਿੰਡ ਤੇ ਨਹੀਂ ਸੀ ਵੱਜਦਾ ਡੋਲੀ ਵਾਪਸ ਆ ਜਾਂਦੀ ਤਾਂ ਵੀ ਵਾਜਾ ਨਹੀਂ ਸੀ ਵਜਾਂਦੇ ਹੀ ਜੜਿਆਂ ਤੱਕ ਵਧਾਈ ਨਹੀਂ ਸੀ ਦਿੰਦੇ ਲੋਕ ਇਹ ਕਹਿੰਦੇ ਸੀ ਵੀ ਨੱਚਣ ਕੇ ਵਧਾਈ ਲੈਣ ਆਏ ਨੇ ਤੇ ਨਾਲ ਦਾ ਗਵੰਢੀ ਗੁੱਸਾ ਮਣਾਏਗਾ ਵੀ ਉਹਦੇ ਘਰ ਮਰਗਤ ਹੋਈ ਐ ਤੇ ਤੂੰ ਯਾਰ ਇਹ ਗੱਲ ਕਹਿ ਕੇ ਸਾਰਤੀ ਬੀਜੇ ਪਿੰਡ ਦੇ ਵਿੱਚ ਇੱਕ ਘਰ ਚ ਮੌਤ ਹੋਈ ਤੇ ਦੂਜਾ ਬਰਾਤ ਨੇ ਚੜੇਗਾ ਪਰ ਪਲੱਸ ਦੂਸਰੀ ਗੱਲ ਇਹ ਵੀ ਆ ਨਾ ਅਸੀਂ ਤਾਂ ਉਸ ਨੂੰ ਮੌਤ ਮੰਨਦੇ ਹੀ ਨਹੀਂ ਅਸੀਂ ਤਾਂ ਸਾਰੇ ਸਰਵੰਸ ਬਾਰੇ ਆ ਗੁਰੂ ਸਾਹਿਬ ਜੀ ਨੇ ਸਾਡੇ ਲਈ ਤਾਂ ਸ਼ਹੀਦ ਨੇ ਉਹ ਦੇਖੋ ਇਸ ਕਰਕੇ ਵੀ ਗੁੱਸਾ ਹੈਗਾ ਹੈ ਵਾਸਤੇ ਦੇ ਵਿੱਚ ਜ਼ਿਆਦਾ ਕਿਉਂਕਿ ਇਹ ਇਹ ਕਹਿਣਾ ਕਿ ਇੱਕ ਘਰ ਚ ਕੋਈ ਮਰ ਗਿਆ ਦੂਜੇ ਚ ਜਨਮਿਆ ਦੇਖੋ ਇਹ ਉਹਦੇ ਬਿਆਨਾਂ ਦੇ ਮੁਤਾਬਕ ਹੈ ਪਰ ਸਾਡੇ ਉਹ ਵਡੇਰੇ ਨੇ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਵਡੇਰੇ ਨੇ ਕਿਉਂਕਿ ਉਹ ਜਿਹੜੀ ਸ਼ਹਾਦਤ ਹੈ ਉਹ ਇੱਕ ਕੌਮ ਜਾਂ ਧਰਮ ਲਈ ਨਹੀਂ ਹੋਈ ਉਹ ਪੂਰੇ ਭਾਰਤ ਦੇ ਰਾਸ਼ਟਰ ਦੀ ਜਸਟਿਸ ਵਾਸਤੇ ਸ਼ਹਾਦਤ ਹੋਈ ਹੈ ਉਹਨਾਂ ਦੇ ਦਾਦਾ ਦੀ ਜਿਹੜੀ ਸ਼ਹਾਦਤ ਹੁੰਦੀ ਉਹ ਵੀ ਭਾਰਤ ਦੇ ਜਸਟਿਸ ਵਾਸਤੇ ਸ਼ਹਾਦਤ ਹੋਈ ਹੈ ਕਿਉਂਕਿ ਉਸ ਸਮੇਂ ਜਿਹੜਾ ਔਰੰਗਜ਼ੇਬ ਨੇ ਫਰਮਾਨ ਜਾਰੀ ਕੀਤਾ ਉਹਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਦਾ ਸਟੈਂਡ ਭਾਈ ਕਿਰਪਾ ਚਾਰੀ ਜੀ ਦੀ ਬੇਨਤੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਿਨੈਰੀਓ ਹੈ ਉਹ ਇਹ ਗੱਲ ਬਿਲਕੁਲ ਦਰਸਾਉਂਦਾ ਵੀ ਜਿਹੜਾ ਭਾਰਤ ਦਾ ਜਸਟਿਸ ਸੀ ਉਸ ਸਮੇਂ ਉਹ ਬਹੁਤ ਜ਼ਿਆਦਾ ਵਿਗੜਿਆ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਪ੍ਰਾਣਾ ਦੀ ਜਿਹੜੀ ਸ਼ਹਾਦਤ ਦੇ ਕੇ ਇੱਕ ਜਸਟਿਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਤੋਂ ਬਾਅਦ ਵੱਡੇ ਸ਼ਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ ਚਮਕੌਰ ਚ ਉਹਨਾਂ ਨਾਲ ਭਾਈ ਕਿਰਪਾਚਾਰੀਆ ਜੀ ਸ਼ਹੀਦ ਹੋ ਜਾਂਦੇ ਆ ਉਸ ਤੋਂ ਬਾਅਦ ਛੋਟੇ ਸ਼ਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ ਮਾਤਾ ਗੁਜਰਕੌਰ ਜੀ ਦੀ ਸ਼ਹਾਦਤ ਹੋ ਜਾਂਦੀ ਹੈ ਭਾਈ ਉਹਨਾਂ ਦਾ ਪਰਿਵਾਰ ਹੈ ਜਿਹੜਾ ਟੋਡਰਮਲ ਜੀ ਦਾ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ ਮਹਿਰਾ ਮੋਤੀਰਾ ਮਹਿਰਾ ਪਰਿਵਾਰ ਦੀ ਸ਼ਹਾਦਤ ਹੁੰਦੀ ਹੈ ਸਾਡਾ ਨੇਕਾ ਜਿਹੜਾ ਇਤਿਹਾਸ ਆ ਉਹ ਇਹ ਜਿਹੜਾ ਮਹੀਨਾ ਪੂਰਾ ਮਹੀਨਾ ਟੋਟਲ ਇਹ ਮਹੀਨਾ 1 ਤਰੀਕ ਤੋਂ ਲੈ ਕੇ 30 ਤੱਕ ਜੇ ਅੰਗਰੇਜ਼ਾਂ ਵਾਲੀ ਭਾਸ਼ਾ 'ਚ ਦੱਸਾਂ ਜਿਹੜੀ ਚ ਨਰੂਲੇ ਨੂੰ ਸਮਝਾਣੀ ਹੈ ਪੂਰਾ ਮਹੀਨਾ ਸਾਡਾ ਜਿਹੜਾ ਇਹ ਬਹੁਤ ਅਤਿਆਚਾਰਕ ਮਹੀਨਾ ਰਿਹਾ ਬਹੁਤ ਹੀ ਜਦਾ ਨਰਦਈ ਤਰੀਕੇ ਵਾਲਾ ਮਹੀਨਾ ਰਿਹਾ ਸਾਡੇ ਪੰਜਾਬੀਆਂ ਲਈ ਸਾਡੇ ਪੰਜ ਦਰਿਆਵਾਂ ਲਈ ਤੇ ਸਾਡੀ ਖੁਸ਼ੀ ਤਾਂ ਬਹੁਤ ਦੂਰ ਦੀ ਗੱਲ ਹੈ ਅਸੀਂ ਖੁਸ਼ੀ ਬਾਰੇ ਸੋਚ ਵੀ ਨਹੀਂ ਸਕਦੇ ਤੇ ਤੁਸੀਂ ਇਹ ਗੱਲ ਕਹਿ ਕੇ ਸਾਰਤਾ ਵੀ ਜੇ ਇੱਕ ਘਰ 'ਚ ਮੌਤ ਹੋ ਜੇ ਦੂਜੇ ਘਰ 'ਚ ਯਾਰ ਤੁਹਾਡਾ ਕਲਚਰ ਤੇ ਜਿਹੜਾ ਸਿਸਟਮ ਹੋ ਐਵੇਂ ਦਾ ਹੀ ਹੈ ਸ਼ਾਇਦ ਤੇਰੇ ਬਿਆਨ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਵੀ ਸਾਡੇ ਪੰਜਾਬੀਆਂ ਨੂੰ ਸ਼ਰਮ ਆ ਜੇ ਜਿਹੜੇ ਪਾਸੇ ਮੈਂ ਹਰ ਵਾਰੀ ਕਹਿੰਦਾ ਸੀ ਸ਼ਰਮ ਵਾਲੇ ਪਾਸੇ ਲੈ ਕੇ ਜਾਂਦਾ ਸੀ ਇਹਨਾਂ ਨੂੰ ਇਹਨਾਂ ਨੂੰ ਝੰਜੋੜਨ ਦੀ ਕੋਸ਼ਿਸ਼ ਕਰਦਾ ਸੀ ਵੀ ਆਪਾਂ 25 ਤਰੀਕ ਨੂੰ ਟੋਪੀਆਂ ਨਾ ਪਾਇਆ ਕਰੀਏ ਆਪਾਂ 25 ਤਰੀਕ ਨੂੰ ਉਸ ਪ੍ਰੋਗਰਾਮਾਂ 'ਚ ਨਾ ਸ਼ਾਮਲ ਹੋਇਆ ਕਰੀਏ ਟੋਲਟ ਮੱਕੇ ਵਾਲਿਆਂ 'ਚ ਪਰ ਹੁਣ ਇਹ ਬਿਆਨ ਨੇ ਤੇਰੇ ਨੇ ਸਹਾਰਾ ਲਾ ਕੇ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਮੋੜ ਜ਼ਰੂਰ ਪਾਣਾ ਬੀ ਜਿਹਨਾਂ ਦੇ ਘਰ ਅਸੀਂ ਜਾਂਦੇ ਆ ਉਹ ਸਾਡੇ ਬਾਰੇ ਕੀ ਸੋਚਦੇ ਆ ਆਖਰੀ ਰਿਐਕਸ਼ਨ ਸਵਾਲ ਮੇਰਾ ਇਹੀ ਹੋਊਗਾ ਕਿ ਜਦੋਂ ਇੱਕ ਪਾਸਟਰ ਹੈ ਚਲੋ ਆਪਣੇ ਧਰਮ ਦੇ ਵਿੱਚੋਂ ਆਪਣੇ ਆਪ ਨੂੰ ਮੁਖੀ ਕਹਾਉਂਦੇ ਆ ਕਿਸ ਤਰੀਕੇ ਨਾਲ ਉਹ ਪ੍ਰਚਾਰ ਕਰਦੇ ਆ ਆਪਣੇ ਧਰਮ ਦਾ ਪਰ ਇੱਕ ਜਦੋਂ ਧਰਮ ਦਾ ਪ੍ਰਚਾਰਕ ਇਸ ਤਰੀਕੇ ਨਾਲ ਦੂਸਰੇ ਧਰਮ ਦੇ ਅਗੇਂਸਟ ਜਾ ਕੇ ਮਤਲਬ ਉਦਾਹਰਣ ਦੇਣ ਲੱਗਿਆ ਹੋਵੇ ਤੇ ਇਸ ਹੇਟਲੇ ਪੱਦਰ ਦੀ ਉਦਾਹਰਣ ਦੇਵੇ ਤੇ ਫਿਰ ਜਿਹੜੇ ਉਹਦੇ ਅਨਿਆਇ ਹੋਣਗੇ ਫਿਰ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਆ ਜੇ ਕੋ ਮਹਾਰਾਜ ਜੀ ਉਹਦੇ ਨਿਆਂਇਆਂ ਦੀ ਗੱਲ ਹੀ ਨਹੀਂ ਹਾਂ ਕਿਉਂਕਿ ਪਾਸਟਰ ਨਰੋਲਾ ਜਿਹੜਾ ਉਹ ਭਾਰਤ ਪੈਦਾ ਹੋਇਆ ਭਾਰਤੀ ਪੰਜਾਬੀ ਗੋਤ ਹੈ ਨਰੋਲਾ ਇਹ ਸਾਡੇ ਖੱਤਰੀ ਭਾਈਚਾਰੇ ਦਾ ਗੋਤ ਹੈ ਜੀ ਠੀਕ ਹੈ ਅਸੀਂ ਕੋ ਗੁੱਜੇ ਨਹੀਂ ਭੁੱਲੇ ਨਹੀਂ ਪੰਜਾਬੀ ਵੀ ਕਿਹਦਾ ਗੋਤ ਹੈ ਕੌਣ ਨੇ ਆਪ ਤਾਂ 크ਿਸਚਨ ਹੈ ਨਹੀਂ ਪਹਿਲਾਂ ਆਪਣੇ ਨਾਂ ਨੂੰ ਚੇਂਜ ਕਰਕੇ 크ਿਸਚਨਿਟੀ ਵਾਲੇ ਪਾਸੇ ਲੈ ਕੇ ਜਾਣਾ ਚਾਹੀਦਾ ਕਿਉਂਕਿ ਉਹ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਦੁਬਾਰਾ ਫਿਰ ਭਲੇਖੇ ਚ ਪਾਉਂਦਾ ਹੈ ਕਈ ਪਾਸਟਰ ਇਸ ਤਰ੍ਹਾਂ ਦੇ ਨੇ ਜਿਹੜੇ ਪੰਜਾਬੀਆਂ ਦੇ ਗੋਤ ਲਾਣ ਲੱਗੇ ਪੰਜਾਬੀਆਂ ਦੇ ਗੋਤਲਾਂ ਇਸ ਗੱਲ ਦਾ ਵਿਰੋਧ ਵੀ ਹੋਣਾ ਚਾਹੀਦਾ ਪੱਤਰਕਾਰ ਸਾਹਿਬ ਨਹੀਂ ਲਾਉਣਾ ਚਾਹੀਦਾ ਬਿਲਕੁਲ ਨਹੀਂ ਲਾਣੇ ਚਾਹੀਦੇ ਕਿਉਂਕਿ ਜਦੋਂ ਉਹ ਮਸੀਹ ਬਣ ਗਏ ਤਾਂ ਉਹ ਆਪਣੇ ਨਾਂ ਦੇ ਮਗਰ ਮਸੀਹ ਲਾਣ ਸਿੰਘ ਨਾ ਲਾਣ ਸਿੰਘ ਨਾ ਲਾਣ ਅਸੀਂ ਇੱਕ ਦੇਖੀ ਸੀ ਮਾਰਨਾਂ ਲਾਣ ਮੁਲਾਜ਼ਮਾਂ ਪੁਲਿਸ ਮੁਲਾਜ਼ਮਾਂ ਦੀ ਧਾਰੀ ਵਾਲ ਥਾਣੇ ਵਾਲੇ ਦੀ ਸ਼ਾਇਦ ਉਸੇ ਤੋਂ ਹੀ ਸ਼ਾਇਦ ਇਹ ਐਸਚੋ ਨਚਰੀ ਆ ਆਪਣਾ ਉਹ ਪੂਰੇ ਮੁਲਾਜ਼ਮ ਨਚਰੇ ਨੇ ਦਸਤਾਰਾਂ ਬਨ ਕੇ ਨਚ ਰਹੇ ਨੇ ਤੇ ਬਾਅਦ ਦੇ ਵਿੱਚ ਇਹ ਸਪਸ਼ਟੀਕਰਨ ਆਇਆ ਕਿ ਉਹ ਸਾਰੇ ਕ੍ਰਿਸਚੀਅਨ ਸੀਗੇ ਮਤਲਬ ਉਹਨਾਂ ਨੇ ਅਪਣਾਇਆ ਹੋਇਆ ਪਛਾਣ ਦੀ ਗੱਲ ਆਪਣੇ ਆਪ ਇਹ ਠੀਕ ਹੈ ਫਿਰ ਜਿਵੇਂ ਤੁਸੀਂ ਕਹਿ ਰਹ ਜਿਹੜੀ ਕਮਿਊਨਿਟੀ ਚਲੇਗੇ ਤੁਸੀਂ ਉਸ ਕਮਿਊਨਿਟੀ ਦਾ ਜਿਹੜਾ ਸਰਨੇਮ ਯੂਜ਼ ਕਰੋ ਹਮ ਸਰਨੇਮ ਤੁਸੀਂ ਯੂਜ਼ ਨਹੀਂ ਕਰ ਰਹੇ ਰਿਸ਼ਤੇ ਤੁਸੀਂ ਉਹਨਾਂ ਜਾਤਾਂ ਬਲਾਦਰੀਆਂ ਚ ਉਹਨਾਂ ਧਰਮਾਂ ਚ ਕਰ ਰਹੇ ਹੋ ਤੇ ਆਪਣੇ ਆਪ ਨੂੰ ਦੱਸ ਰਹੇ ਤੁਸੀਂ 크ਿਸਚੀਅਨਿਟੀ ਨਾਲ ਜੁੜੇ ਹੋਏ ਆ ਇਸ ਤਰ੍ਹਾਂ ਦਾ ਕਦੀ ਹੋ ਸਕਦਾ ਪੰਜਾਬ ਦਾ ਕਿਹੜਾ ਥਾਣਾ ਹੈ ਜਿਹਦੇ ਵਿੱਚ 100% 크ਿਸਚੀਅਨ ਮੁਲਾਜ਼ਮ ਹੋਣ ਹਮ ਐਸਐਚਓ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਉਹਦੇ ਤੇ ਕਿਉਂਕਿ ਥਾਣਾ ਜਿਹੜਾ ਉਹ ਧਾਰਮਿਕ ਅਦਾਰਾ ਨਹੀਂ ਜੀ ਉਹ ਜਸਟਿਸ ਦੇਣ ਵਾਲਾ ਇੱਕ ਅਦਾਰਾ ਹੈ ਹਮ ਤੇ ਜੇ ਕਿਸੇ ਨੇ ਖੁਸ਼ੀ ਮਨਾਣੀ ਹੈ ਕਿਸੇ ਨੇ ਸੈਲੀਬ੍ਰੇਟ ਕਰਨਾ ਸੀ ਉਹ ਚਰਚ ਚ ਜਾਣ ਆਪਣੇ ਉਥਾਂ ਤੇ ਜਾ ਕੇ ਕਰਨ ਠੀਕ ਹੈ ਜੇ ਅੱਜ ਥਾਣੇ ਦੇ ਵਿੱਚ ਇਸੇ ਤਰ੍ਹਾਂ ਦੇ ਪ੍ਰਕਾਰ ਇਸ ਤਰ੍ਹਾਂ ਦੇ ਪ੍ਰੋਗਰਾਮ ਦਿਹਾੜੇ ਮਨਾਏ ਜਾਣਗੇ ਤਾਂ ਫਿਰ ਜਿਹੜੇ ਸਾਡੇ ਸਿੱਖ ਜਾਂ Hindu ਮੁਲਾਜ਼ਮ ਨੇ ਉਹ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਉਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਰਖਾਇਆ ਕਰਨਗੇ ਠੀਕ ਹੈ ਰਮੈਨ ਦਾ ਪਾਠ ਰਖਾਇਆ ਕਰਨਗੇ ਫਿਰ ਜਿਹੜੀ ਵਰਦੀ ਹੈ ਉਦੇ ਉੱਤੇ ਜਿਹੜਾ ਡਿਊਟੀ ਹੈ 24 ਘੰਟੇ ਵਰਦੀ ਦੀ ਡਿਊਟੀ ਹੈ ਤੇ ਲੋਕਾਂ ਨੂੰ ਇਨਸਾਫ ਦੇਣ ਲਈ ਹੈ ਨਾ ਕਿ ਧਰਮ ਪ੍ਰਚਾਰ ਕਰਨ ਲਈ ਕਿਉਂਕਿ ਧਰਮ ਪ੍ਰਚਾਰਕ ਪਹਿਲਾਂ ਵੀ ਬਹੁਤ ਨੇ ਸਾਰੇ ਧਰਮਾਂ ਕੋਲ ਬਾਧੂ ਨੇ ਤੇ ਪੁਲਿਸ ਦੀ ਵਰਦੀ ਪਾ ਕੇ ਜਿਹੜਾ ਧਰਮ ਪ੍ਰਚਾਰ ਆ ਮੈਂ ਇਹਦੇ ਬਿਲਕੁਲ ਜਿਹੜੀ ਨਖੇਦੀ ਕਰਦਾ ਹਾਂ ਇਨਸਪੈਕਟਰ ਦੀ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ ਸੀਨੀਅਰ ਅਫਸਰਾਂ ਨੂੰ ਉੱਚ ਕੋਟੀ ਦੇ ਅਫਸਰਾਂ ਨੂੰ ਇਹਦੇ ਖਿਲਾਫ ਹੈ ਜਿਹੜਾ ਐਕਸ਼ਨ ਲੈਣਾ ਚਾਹੀਦਾ ਤੇ ਜਿਹੜੇ ਪਾਸਟਰ ਨਰੋਲੇ ਨੇ ਇਹ ਹਰਕਤ ਕੀਤੀ ਹੈ ਇਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਪੰਜਾਬ ਸਰਕਾਰ ਨੂੰ ਆਪੇ ਕਰ ਦੇਣੀ ਚਾਹੀਦੀ ਹੈ ਕਿਉਂਕਿ ਜੇ ਲੋਕ ਸੜਕਾਂ ਤੇ ਆਉਣਗੇ ਲੋਕ ਕੋਈ ਨਾ ਕੋਈ ਆਪਣਾ ਰਿਐਕਸ਼ਨ ਦੇਣਗੇ ਫਿਰ ਆਪਾਂ ਕਵਾਂਗੇ ਵੀ ਲੋਕ ਜਿਹੜੇ ਆ ਧਾਰਮਿਕ ਰੰਗਤ ਦੇ ਰਹੇ ਆ ਜੀ ਇਸੇ ਤਰ੍ਹਾਂ ਜਿਹੜੇ ਲੋਕ ਜਈਆਂ ਹਰਕਤਾਂ ਕਰ ਰਹੇ ਆ ਉਹਨਾਂ ਦੀ ਜਿਹੜਾ ਲਗਾਮ ਪਾਣੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਹੀ ਲਗਾਮ ਪਾਣ ਦੇ ਵਿੱਚ ਨਾਕਾਮਯਾਬ ਸਾਬਤ ਹੋ ਰਹੀ ਹੈ ਜਿੱਥੇ ਦੀ ਰੋਲੇ ਦੀ ਗੱਲ ਕਰ ਰਹੇ ਆ ਉੱਥੇ ਮੈਂ ਤੁਹਾਡਾ ਧਿਆਨ ਇੱਕ ਹੋਰ ਪਾਸੇ ਲੈ ਕੇ ਜਾਣਾ ਇੱਕ ਸਿੱਖੀ ਸਰੂਪ ਦੇ ਵਿੱਚ ਭਾਜੀਪੀ ਦਾ ਲੀਡਰ ਹੈ ਜਿਹਨੂੰ ਹਰਜੀਤ ਗਰੇਵਾਲ ਕਹ ਜੀ ਉਹਨੇ ਐਡੀ ਭੱਡੀ ਸ਼ਮਦਾਵਲੀ ਦਾ ਇਸਤੇਮਾਲ ਕੀਤਾ ਹੈ ਸ਼ਿਵਲਿੰਗ ਬਾਰੇ ਵੀ ਉਹ ਨਾ ਮਾਫੀਯੋਗ ਹੈ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਜਿਹੜੇ ਲੋਕ ਸਮਾਜ ਦੇ ਠੇਕੇਦਾਰ ਬਣ ਜਾਂਦੇ ਵੱਡੇ ਵੱਡੇ ਉਹਨਾਂ ਦੇ ਵੀ ਇਹ ਗਈਆਂ ਜ਼ਬਾਨ ਇਹਨਾਂ ਦੀ ਲੜਖੜਾ ਕਿਵੇਂ ਜਾਂਦੀ ਹੈ ਕਿ ਜਾਣ ਕੇ ਇਹ ਦੂਜੀਆਂ ਕਮਿਊਨਿਟੀਆਂ ਦਾ ਜਿਹੜਾ ਬਟੈਰੋਮੀਟਰ ਹੈ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਦਾ ਜਿਹੜਾ ਇਨਸਾਨੀ ਜਾਮੇ ਦੇ ਵਿੱਚ ਜਮੀਰ ਹੈ ਉਹ ਕਿਸ ਕਦਰ ਤੱਕ ਕੰਮ ਕਰ ਰਿਹਾ ਉਹ ਬੰਦਾ ਭੋਲੇनाथ ਜੀ ਨੂੰ ਡਾਇਰੈਕਟ ਟਾਰਗੇਸ਼ਨ ਕਰਕੇ ਕਹਿ ਰਿਹਾ ਇੱਕ ਮਨੁੱਖ ਦੇ ਲਿੰਗ ਨਾਲ ਤੁਲਨਾ ਕਰ ਰਿਹਾ ਭੋਲੇ ਨਾਦੀ ਲਿੰਗ ਦੀ ਤੇ ਉਹ ਪ ਇਨਸਾਨ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਉਹਦੀ ਪਾਰਟੀ ਨੂੰ ਚਾਹੀਦਾ ਬੀਜੇਪੀ ਨੂੰ ਵੀ ਉਹਨੂੰ ਤੁਰੰਤ ਬਾਹਰ ਦਾ ਰਸਤਾ ਦਿਖਾਏ ਨਹੀਂ ਤਾਂ ਹਿੰਦੂ ਭਾਈਚਾਰੇ ਨੂੰ ਚਾਹੀਦਾ ਵੀ ਬੀਜੇਪੀ ਦੇ ਉੱਤੇ ਇਹ ਪ੍ਰੈਸ਼ਰ ਬਣਾਇਆ ਜਾਏ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ ਹਿੰਦੂਆਂ ਦੀ ਪਾਰਟੀ ਹੈ ਬਿਲਕੁਲ ਬੀਜੇਪੀ ਮੈਂ ਗੱਲ ਕਰਦਾ ਬੀਜੇਪੀ ਤਾਂ ਸਨਾਤਨ ਦੀ ਪਾਰਟੀ ਹੈ ਸ਼ੁਰੂ ਤੋਂ ਸਨਾਤਨ ਦੀ ਗੱਲ ਹੈ ਜੇ ਬੀਜੇਪੀ ਸਨਾਤਨ ਦੀ ਗੱਲ ਕਰਦੀ ਹੈ ਇੱਕ ਹਿੰਦੂ ਪ੍ਰਮੁੱਖ ਹੋਣ ਦੇ ਨਾਤੇ ਗੱਦੀ ਤੋਂ ਮੈਂ ਬੀਜੇਪੀ ਦੇ ਜਿਹੜੇ ਆਲਾ ਸੀਨੀਅਰ ਅਧ ਬੀਜੇਪੀ ਦੀ ਕਾਰਜਕਾਰਨੀ ਤੋਂ ਮੰਗ ਕਰਾਂਗੇ ਵੀ ਇਹਨੂੰ ਬੀਜੇਪੀ ਚੋਂ ਬਾਹਰ ਕੱਢ ਗਏ ਬਾਹਰ ਦਾ ਰਸਤਾ ਦਿਖਾਇਆ ਜਾਏ ਅਸੀਂ ਤਾਂ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਣੀਓਂ ਕਰਾਣੀ 295 ਦੀ ਤੇ ਚੰਗੀ ਗੱਲ ਹੈ ਜੇ ਬੀਜੇਪੀ ਦੀ ਸਟੇਟ ਕਾਰਜਕਾਰਨੀ ਦੇ ਖਿਲਾਫ ਆਪ 295 ਦਾ ਪਰਚਾ ਦਰਜ ਕਰਾਏ ਤੇ ਹਿੰਦੂ ਭਾਈਚਾਰੇ ਨੂੰ ਜਿਹੜਾ ਇਨਸਾਫ ਮਿਲ ਸਕੇ ਤੁਸੀਂ ਕਰਵਾਓਗੇ ਆਪਣੀ ਲਿਖਤ ਮੈਂ ਬਿਲਕੁਲ ਇਹਦੇ ਖਿਲਾਫ ਜਿਹੜੀ ਕਾਰਵਾਈ ਹੈ ਉਹ ਅਮਲੇ ਚ ਲਿਆਂਦੀ ਤੇ ਅੱਜ ਆ ਤੁਹਾਡੇ ਐਪੀਸੋਡ ਤੋਂ ਬਾਅਦ ਕੱਲ ਨੂੰ ਸਵੇਰੇ ਜਿਹੜੀ 1 ਜਨਵਰੀ ਹੈ ਉਹ ਇਹਦੇ ਵਾਸਤੇ ਜਿਹੜੀ ਆ ਮਾੜੀ ਚੜ੍ਹੇ ਜੀ ਤਾਂ ਵੀਰੋਏ ਸੀਗਾ ਸਾਡਾ ਅੱਜ ਦਾ ਵੀਡੀਓ ਜਿਹੜਾ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ 크ਿਸਟਨ ਜਿਹੜਾ ਪਾਦਰੀ ਹੈ ਗਿਆ ਉਹਨੇ ਚਾਰ ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਸੀ ਤੇ ਉਹ ਉਸ ਗੱਲ ਨੂੰ ਲੈ ਕੇ ਜਿਹੜਾ Hindu ਪੰਡਿਤ ਹੈ ਗਿਆ ਉਹ ਗੁੱਸਾ ਕਰ ਗਿਆ ਕਿਉਂਕਿ ਚਾਰ ਸਾਹਿਬਜ਼ਾਦਿਆਂ ਜਿਹੜੀਆਂ ਕੁਰਬਾਨੀਆਂ ਹੈਗੀਆਂ ਉਹਨਾਂ ਨੇ ਆਪਣੀ ਕੁਰਬਾਨੀ ਨੂੰ ਰਾਇਗਾ ਨਹੀਂ ਜਾਣ ਦਿੱਤਾ ਹੋਂ ਦਾ ਟਾਈਮ ਦੇਖਿਆ ਜਾਏ ਤੇ ਜਿੰਨੇ ਵੀ ਸਿੱਖੀ ਨੇ ਜਿੰਨੇ ਵੀ ਸਿੱਖ ਹੈਗੇ ਨੇ ਸਿੱਖਰ ਦਾ ਆ ਰਹੇ ਗਿਨੇ ਉਹ ਖਾਲਸਾਣ ਆਸੇ ਖਾਲਸੇ ਰਾਜ ਆਸੇ ਆਪਣੀ ਜਾਨਾਂ ਕੁਰਬਾਨ ਕਰਨ ਨੂੰ ਤਿਆਰ ਹੈਗੇ ਨੇ ਅੱਜ ਵੀ ਉਹ ਚਾਰ ਸਾਹਿਬਜ਼ਾਦੇ ਦਿੱਤੀ ਹੋਈ ਕੁਰਬਾਨੀਆਂ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀਆਂ ਅੱਖਾਂ 'ਚ ਅਥਰੂ ਆ ਜਾਂਦੇ ਨੇ ਤੇ ਜਿਹੜਾ ਕ੍ਰਿਸਚੀਅਨ ਜਿਹੜਾ ਕ੍ਰਿਸਚੀਅਨ ਜਿਹੜਾ ਪਾਦਰੀ ਹੈਗਾ ਉਹਨੇ ਜੋ ਗੱਲ ਕੀਤੀ ਇੱਕ Hindu ਪੰਡਿਤ ਉਸ ਚੀਜ਼ ਤੇ ਗੁੱਸਾ ਕਰ ਗਿਆ ਤੇ ਉਹਨੇ ਉਹਦਾ ਜਵਾਬ ਦਿੱਤਾ ਤੇ ਉਹਨੇ 295 ਹੋਤੇ ਲਵਾਨ ਦੀ ਗੱਲ ਕਰ ਦਿੱਤੀ ਤੇ ਆ ਹਿਸਤਾ ਹਿਸਤਾ ਜਿਹੜੇ ਲੋਕ ਹੈਗੇ ਨੇ ਉਹ ਸਮਝਦੇ ਪੈਨੇ ਪਾਵੇਂ ਉਸ ਨਾਥਰ ਧਰਮ ਦੇ ਹੋਣ Hindu ਧਰਮ ਦੇ ਹੋਣ ਜਾਂ ਕੋਈ ਵੀ ਰਿਲੀਜੀਅਨ ਦੇ ਹੋਣ ਉਹ ਆਹستہ ਆਹستہ ਸਿੱਖੀ ਨੂੰ ਮੰਨਣ ਲੱਗ ਗਏ ਨੇ ਕਿ ਸਿੱਖੀ ਵਾਕਈ ਹੀ ਕੋਈ ਚੀਜ਼ ਹੈਗੀ ਖਾਲਸਾ ਰਾਜ ਇੱਕ ਰਾਜ ਹੈ ਖਾਲਿਸਤਾਨ ਦੀ ਬੁਨਿਆਦ ਰੱਖਣੀ ਚਾਹੀਦੀ ਹੈ ਸਾਡੇ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਕਮੈਂਟ ਜ਼ਰੂਰ ਦੱਸਿਓ ਜੀ ਆਪਾਂ ਮਿਲਾਂਗੇ ਇਸ طرح ਦੇ ਹੋਰ ਨਵੇਂ ਵੀਡੀਓ ਚ ਉਹ ਤੱਕ ਮੈਨੂੰ ਦੋ ਇਜਾਜ਼ਤ ਸਤਿ ਸ੍ਰੀ ਅਕਾਲ ਤੇ ਰੱਬ ਰੱਖਾ